ਮੰਨ ਲਓ ਅਸੀਂ ਲੈਂਡ ਪੂਲਿੰਗ ਸਕੀਮ ਵਾਪਸ ਲੈ ਲਈ, ਤੁਹਾਨੂੰ ਕੀ ਲੱਗਦਾ ਹੈ ਕਲੋਨੀਆਂ ਕੱਟ ਹੋਣੀਆਂ ਬੰਦ ਹੋ ਜਾਣੀਆਂ? ਇਹ ਲਗਾਤਾਰ ਚੱਲਣਗੀਆਂ। ਪਿਛਲੇ 15-20 ਸਾਲ ਦੇ ਵਿੱਚ ਲੱਖਾਂ ਦੀ ਏਕੜ ਦੇ ਵਿੱਚ, ਲੱਖਾਂ ਦੀ ਮਤਲਬ ਏਕੜ ਜ਼ਮੀਨ ਜਿਹੜੀ ਆ ਉਹ ਰੀਅਲ ਸਟੇਟ 'ਚ ਆ ਗਈ। ਉਸ ਰੀਅਲ ਸਟੇਟ ਦੇ ਵਿੱਚ ਲੋਕਾਂ ਨੇ ਪਿਛਲੇ 20-25 ਸਾਲ ਦੇ ਵਿੱਚ ਹੀ ਲੋਕਾਂ ਨੇ ਬਹੁਤ ਸਾਰੀ ਤਰੱਕੀ ਕੀਤੀ ਹੈ ਔਰ ਉਹ ਜਿਹੜਾ ਉਹ ਭਰਿਆ ਵੀ ਗਿਆ। ਪਿਛਲੇ 3.5 ਸਾਲਾਂ ਦੇ ਵਿੱਚ ਤੁਸੀਂ ਖੁਦਕੁਸ਼ੀ ਦੇਖੀ ਹੈ ਕਿਸਾਨਾਂ ਦੀ? ਇਹ ਚੀਜ਼ ਨੋਟ ਕਰਨ ਵਾਲੀ ਨਹੀਂ ਹੈ? ਇਹ ਨਹੀਂ ਨਜ਼ਰ ਆਉਂਦੀ ਕਿਸੇ ਨੂੰ? ਜਿਹੜੀ ਕਿਸਾਨੀ ਵਾਸਤੇ ਜੋ ਹੁਣ ਤੱਕ ਮਾਨਯੋਗ ਸੀਐਮ ਸਾਹਿਬ ਨੇ ਕੀਤਾ, ਨਾ ਪਿੱਛੇ ਕੋਈ ਕਰ ਸਕਿਆ, ਨਾ ਕਿਸੇ ਦੀ ਸੋਚ ਸੀ। ਜੇ ਪੁਰਾਣੀਆਂ ਸਰਕਾਰਾਂ ਦੀ ਸੋਚ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੀ ਹੁੰਦੀ, ਜਿਹੜਾ ਅੱਜ ਅਸੀਂ ਦੁਹਾਈ ਪਾਉਂਦੇ ਹਾਂ ਕਿ ਅਸੀਂ 15 ਸਾਲਾਂ ਤੱਕ ਅਸੀਂ ਰਾਜਸਥਾਨ ਹੋ ਜਾਏਗਾ, 17 ਸਾਲਾਂ ਤੱਕ ਰਾਜਸਥਾਨ ਹੋ ਜਾਂਦਾ, ਕੀ ਗੱਲ ਇਹਨਾਂ ਸਰਕਾਰਾਂ ਨੂੰ ਨਜ਼ਰ ਨਹੀਂ ਸੀ ਆਉਂਦਾ? ਜੇ ਪਿਛਲੇ 3 ਸਾਲ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਨੇ 65% ਲੋਕਾਂ ਤੱਕ ਨਹਿਰੀ ਪਾਣੀ ਪਹੁੰਚਾ ਦਿੱਤਾ, ਇਹਨਾਂ ਦੇ ਕੋਲੋਂ ਪਿਛਲੇ 70 78 ਸਾਲਾਂ ਦੇ ਵਿੱਚ ਇਹ ਕੰਮ ਕਿਉਂ ਨਹੀਂ ਹੋਇਆ? ਜੇ ਨਹੀਂ ਹੋਇਆ, ਇਹਦੇ ਪਿੱਛੇ ਕੀ ਇਹਨਾਂ ਦੀ ਰਣਨੀਤੀ ਸੀ? ਵਿਰੋਧੀ ਜਿੰਨਾ ਮਰਜ਼ੀ ਕਹੀ ਜਾਣ ਯੂ ਟਰਨ ਹੋ ਗਏ, ਫਲਾਨੇ ਹੋ ਗਏ, ਧਮਕੜੇ ਹੋ ਗਏ, ਆਪਣੇ ਵਾਸਤੇ ਕੋਈ ਯੂ ਟਰਨ ਨਹੀਂ ਹੁੰਦਾ। ਆਪਣੇ ਲੋਕਾਂ ਲਈ ਜੇ ਤੁਸੀਂ ਸਿਰਫ ਸਵਾਰਥੀ ਰਾਜਨੀਤੀ ਨਹੀਂ ਕਰਦੇ ਤੇ ਫਿਰ ਕੋਈ ਯੂ ਟਰਨ ਨਹੀਂ ਹੈਗਾ। ਉਹਨਾਂ ਵਾਸਤੇ ਮੁੜਨਾ ਸਾਡਾ ਪਰਿਵਾਰ ਆ, ਅਸੀਂ ਆਪਣੇ ਪਰਿਵਾਰ ਦੇ ਜੀਆਂ ਨੂੰ ਕੋਈ ਕੰਮ ਚੰਗਾ ਨਹੀਂ ਲੱਗਦਾ, ਅਸੀਂ ਉੱਤੇ ਕਾਂਟਾ ਮਾਰ ਦਿੰਦੇ ਕਿ ਇਹ ਨਹੀਂ ਕਰਨਾ, ਇਹ ਫਲਾਨੇ ਬੰਦੇ ਨੂੰ ਸੂਟੇਬਲ ਨਹੀਂ ਹੈਗਾ।
ਤੁਸੀਂ ਦੇਖ ਰਹੇ ਹੋ D5 channel Punjabi. Inderjit Kaur Mann MLA ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਖੇਤੀਬਾੜੀ ਵੀ ਆਪ ਕਰਦੇ ਨੇ, ਖੇਤ ਖਲਿਆਣ ਦੇ ਵਿੱਚ ਆਪ ਉਤਰਦੇ ਨੇ ਟਰੈਕਟਰ ਲੈ ਕੇ ਔਰ ਉਹਦਾ ਸਾਰੀ ਦੇਖਭਾਲ ਕਰਦੇ ਨੇ। ਇਸ ਕਰਕੇ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਮਸਲੇ ਤਾਂ ਬਹੁਤ ਨੇ, ਪਰ ਫਿਰ ਵੀ ਅਸੀਂ ਕਿਸਾਨੀ ਤੇ ਵੀ ਗੱਲਬਾਤ ਕਰਾਂਗੇ। ਮੈਮ, ਕਿਸਾਨਾਂ ਨੇ ਬਹੁਤ ਜ਼ਿਆਦਾ ਪਿਛਲੇ ਦਿਨੀ ਲੈਂਡ ਪੂਲਿੰਗ ਨੂੰ ਲੈ ਕੇ ਵੱਡੀ ਇੱਕ ਮਤਲਬ ਕਿ ਉਹਨਾਂ ਨੇ ਆਪਣਾ ਸੰਘਰਸ਼ ਕਹਿ ਲਓ ਜਾਂ ਵਿਰੋਧ ਕਹਿ ਲਓ ਸਰਕਾਰ ਦਾ ਜਤਾਇਆ ਸੀਗਾ। ਹੁਣ ਬੇਸ਼ੱਕ ਔਰ ਵਿਰੋਧੀ ਧਿਰਾਂ ਨੇ ਵੀ, ਪਰ ਬੇਸ਼ੱਕ ਲੈਂਡ ਪੂਲਿੰਗ ਪਾਲਿਸੀ ਸਰਕਾਰ ਨੇ ਵਾਪਸ ਲੈ ਲਈ ਹੈ, ਪਰ ਹਜੇ ਵੀ ਉਹ ਕਹਿੰਦੇ ਕਿ ਡੀ ਨੋਟੀਫਾਈ ਵੀ ਚਾਹੇ ਕਰ ਦਿੱਤੀ ਹੈ, ਪਰ ਵਿਧਾਨ ਸਭਾ ਦੇ ਵਿੱਚ ਉਸ ਨੂੰ ਲੈ ਕੇ ਆਓ।
ਦੇਖੋ, ਸਰਦਾਰ ਭਗਵੰਤ ਸਿੰਘ ਜੀ ਮਾਨ ਸਰਕਾਰ ਐਸੀ ਸਰਕਾਰ ਆ ਕਿ ਇਹ ਮਾਂ-ਬਾਪ ਵਾਂਗੂ ਕੰਮ ਕਰਦੀ ਹੈ, ਕਿ ਇਹ ਆਪਣੇ ਪੰਜਾਬ ਨੂੰ ਇੱਕ ਮਾਂ-ਬਾਪ ਵਾਂਗੂ ਫੀਡ ਕਰਦੀ ਹੈ। ਜਿਹੜੀ ਚੀਜ਼ ਪੰਜਾਬ ਦੇ ਲੋਕਾਂ ਨੂੰ ਚੰਗੀ ਲੱਗਦੀ ਆ ਉਹ ਅੱਗੇ ਲੈ ਕੇ ਆਉਂਦੇ ਆ, ਜਿਹੜੀ ਮਾੜੀ ਲੱਗਦੀ ਉਹਨੂੰ ਵਾਪਸ ਲੈ ਲੈਂਦੇ ਆ। ਬੇਸ਼ੱਕ ਵਿਰੋਧੀ ਜਿੰਨਾ ਮਰਜ਼ੀ ਕਹੀ ਜਾਣ ਯੂ ਟਰਨ ਹੋ ਗਏ, ਫਲਾਨੇ ਹੋ ਗਏ, ਧਮਕੜੇ ਹੋ ਗਏ, ਆਪਣੇ ਵਾਸਤੇ ਕੋਈ ਯੂ ਟਰਨ ਨਹੀਂ ਹੁੰਦਾ। ਆਪਣੇ ਲੋਕਾਂ ਲਈ ਜੇ ਤੁਸੀਂ ਸਿਰਫ ਸਵਾਰਥੀ ਰਾਜਨੀਤੀ ਨਹੀਂ ਕਰਦੇ ਤੇ ਫਿਰ ਕੋਈ ਯੂ ਟਰਨ ਨਹੀਂ ਹੈਗਾ। ਉਹਨਾਂ ਵਾਸਤੇ ਮੁੜਨਾ ਸਾਡਾ ਪਰਿਵਾਰ ਆ, ਅਸੀਂ ਆਪਣੇ ਪਰਿਵਾਰ ਦੇ ਜੀਆਂ ਨੂੰ ਕੋਈ ਕੰਮ ਚੰਗਾ ਨਹੀਂ ਲੱਗਦਾ, ਅਸੀਂ ਉੱਤੇ ਕਾਂਟਾ ਮਾਰ ਦਿੰਦੇ ਕਿ ਇਹ ਨਹੀਂ ਕਰਨਾ, ਇਹ ਫਲਾਨੇ ਬੰਦੇ ਨੂੰ ਸੂਟੇਬਲ ਨਹੀਂ ਹੈਗਾ ਜਾਂ ਉਹਨੂੰ ਪਸੰਦ ਨਹੀਂ ਹੈ। ਕਿਉਂਕਿ ਇਹਨੂੰ ਪਾਲਿਸੀ ਨੂੰ ਗਲਤ ਤਰੀਕੇ ਨਾਲ ਪੇਸ਼ ਵੀ ਵਿਰੋਧੀਆਂ ਨੇ ਕੀਤਾ, ਡਟ ਕੇ ਕੀਤਾ, ਵੱਡੇ ਪੱਧਰ ਦੇ ਉੱਤੇ ਕਰ ਦਿੱਤਾ, ਜਿਹਦੇ ਨਾਲ ਕਿਸਾਨਾਂ ਦੇ ਮਨ ਦੇ ਵਿੱਚ ਕੋਈ ਐਸੀਆਂ ਭਾਵਨਾਵਾਂ ਆ ਗਈਆਂ। ਪਰ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਉਹਨਾਂ ਦੀ ਕਦਰ ਕੀਤੀ, ਉਹਨਾਂ ਨੂੰ ਕਦਰ ਕਰਦੇ, ਉਹਨਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਹੋਏ ਇਹਨੂੰ ਡੀਨੋਟੀਫਾਈ ਕੀਤਾ। ਜੇ ਕੋਈ ਅਗਲਾ ਵੀ ਪ੍ਰੋਸੈਸ ਹੋਊਗਾ ਤਾਂ ਉਹਨਾਂ ਨੇ ਉਹ ਤੋਂ ਵੀ ਕਰਨ ਤੇ ਗੁਰੇਜ਼ ਨਹੀਂ ਕਰਨਾ। ਇਹ ਮਾਨ ਸਾਹਿਬ ਦਾ ਸੁਭਾਅ ਆ।
ਜੀ, ਬਹੁਤ ਲੰਮਾ ਚੌੜਾ ਕਿਉਂਕਿ ਖਾਕਾ ਸੀਗਾ, 65 ਹਜ਼ਾਰ ਜਿਹੜੀ ਏਕੜ ਦੀ ਜ਼ਮੀਨ ਦੇ ਗੱਲਬਾਤ ਜਿਹੜੀ ਚੱਲ ਰਹੀ ਸੀਗੀ, ਤੁਸੀਂ ਆਪ ਵੀ ਕਿਸਾਨੀ ਦੇ ਨਾਲ ਜੁੜੇ ਹੋਏ ਹੋ, ਤੁਹਾਨੂੰ ਲੱਗਦਾ ਕਿ ਉਹ ਠੀਕ ਸੀਗਾ? ਕਿਉਂਕਿ ਨਾ ਨਾ ਕਰਦੇ ਪੰਜਾਬ ਜਿਹੜਾ ਉਹ ਕਿਸਾਨੀ ਪ੍ਰਧਾਨ ਮੰਨਿਆ ਗਿਆ। ਪਹਿਲੇ ਵੀ ਕਿਸਾਨਾਂ ਨੇ ਜ਼ਮੀਨਾਂ ਪਿੱਛੇ, ਕਿਉਂਕਿ ਮਾਨ ਸਾਹਿਬ ਆਪ ਵੀ ਕਹਿੰਦੇ ਹੁੰਦੇ ਆ ਕਿ ਸਿਰਫ ਜਿਹੜਾ ਹੈ ਨੱਕੇ ਨੱਕੇ ਦੇ ਪਿੱਛੇ ਜਿਹੜਾ ਹੈਗਾ ਲੜਾਈਆਂ ਹੋ ਜਾਂਦੀਆਂ ਔਰ ਗੁੜ ਦੀ ਭੇਲੀ ਤਾਂ ਦੇ ਦਿੰਦਾ ਹੈ ਕਿਸਾਨ, ਪਰ ਗੰਨਾ ਨਹੀਂ ਦਿੰਦਾ। ਐਵੇਂ ਦੇ ਕਈ ਗੱਲਾਂ ਜਿਹੜੀਆਂ ਮਾਨ ਸਾਹਿਬ ਜਿਹੜੇ ਨੇ, ਸੀਐਮ ਸਾਹਿਬ ਖੁਦ ਕਹਿੰਦੇ ਰਹੇ ਨੇ। ਤੁਹਾਨੂੰ ਲੱਗਦਾ ਵੀ ਸ਼ਾਇਦ ਇੱਕ ਮੁਸ਼ਤ ਦੇ ਵਿੱਚ ਐਡਾ ਵੱਡਾ, ਕਿਉਂਕਿ ਕ੍ਰਿਸ਼ੀ ਪ੍ਰਧਾਨ ਜਿਹਨੂੰ ਕਹੀਏ, ਖੇਤੀ ਵਾਲਾ ਜਿਹੜਾ ਖਿੱਤਾ ਹੈਗਾ ਪੰਜਾਬ ਖਾਸ ਕਰਕੇ?
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਵੀ ਬਹੁਤ ਵੱਡਾ ਇਹ ਰਕਬਾ ਸੀ, ਪਰ ਤੁਸੀਂ ਦੇਖਦੇ ਆ ਰਹੇ ਹੋ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਤੋਂ ਇਹ ਰੀਅਲ ਸਟੇਟ ਦਾ ਕੰਮ ਸਟਾਰਟ ਹੋਇਆ, ਖਾਸ ਕਰਕੇ ਪਿਛਲੇ 15-20 ਸਾਲ ਦੇ ਵਿੱਚ ਲੱਖਾਂ ਦੀ ਏਕੜ ਦੇ ਵਿੱਚ, ਲੱਖਾਂ ਦੀ ਮਤਲਬ ਏਕੜ ਜ਼ਮੀਨ ਜਿਹੜੀ ਆ ਉਹ ਰੀਅਲ ਸਟੇਟ 'ਚ ਆ ਗਈ। ਉਸ ਰੀਅਲ ਸਟੇਟ ਦੇ ਵਿੱਚ ਲੋਕਾਂ ਨੇ ਪਿਛਲੇ 20-25 ਸਾਲ ਦੇ ਵਿੱਚ ਹੀ ਲੋਕਾਂ ਨੇ ਬਹੁਤ ਸਾਰੀ ਤਰੱਕੀ ਕੀਤੀ ਹੈ ਔਰ ਉਹ ਜਿਹੜਾ ਉਹ ਭਰਿਆ ਵੀ ਗਿਆ ਜਿਹੜੇ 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 ਔਰ ਉਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਆਈ ਆ, ਉਹ ਹਰ ਥਾਂ, ਹਰ ਸ਼ਹਿਰ ਦੇ ਵਿੱਚ, ਹਰ ਛੋਟੇ ਸ਼ਹਿਰ 'ਚ, ਹਰ ਵੱਡੇ ਸ਼ਹਿਰ ਦੇ ਵਿੱਚ ਇਲੀਗਲ ਕਲੋਨੀਆਂ ਬਣ ਗਈਆਂ। ਇਲੀਗਲ ਕਲੋਨੀਆਂ ਨੇ ਲੋਕਾਂ ਦਾ ਜਨਜੀਵਨ ਜਿਹੜਾ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਕਲੋਨੀ ਬਣਾ ਕੇ ਚਲੇ ਜਾਂਦੇ, ਉੱਥੇ ਪਾਣੀ ਹੈ ਨਹੀਂ, ਉੱਥੇ ਸੀਵਰ ਹੈ ਨਹੀਂ, ਉੱਥੇ ਲਾਈਟਾਂ ਹੈ ਨਹੀਂ। ਜਿਸ ਸ਼ਹਿਰ 'ਚ ਬਣਿਆ ਹੁੰਦਾ ਉਹ ਸ਼ਹਿਰ ਐਕਸੈਪਟ ਨਹੀਂ ਕਰਦਾ, ਜਿਸ ਪਿੰਡ 'ਚ ਬਣ ਜਾਂਦਾ ਉਹ ਪਿੰਡ ਐਕਸੈਪਟ ਨਹੀਂ ਕਰਦਾ। ਇਹ ਜਿਹੜਾ ਕੋਈ ਖਾਕਾ ਤਿਆਰ ਹੋਇਆ ਸੀ, ਵੱਡਾ ਲੰਬਾ ਚੌੜਾ ਖਾਕਾ, ਇਹਨੇ ਇੱਕ ਦਿਨ ਦੇ ਵਿੱਚ ਜਾਂ ਇੱਕ ਸਾਲ ਦੇ ਵਿੱਚ ਜਾਂ 2 ਸਾਲ ਦੇ ਵਿੱਚ ਥੋੜੀ ਨਾ ਸਿਰੇ ਲੱਗ ਜਾਣਾ ਸੀ। ਇਹਦੀ ਪਲੈਨਿੰਗ ਵੀ ਤਾਂ ਉਸ ਤਰੀਕੇ ਨਾਲ ਹੋਣੀ ਸੀ ਨਾ ਕਿ ਲੰਬੇ ਸਮੇਂ ਵਾਸਤੇ ਪਲੈਨਿੰਗ ਹੁੰਦੀ। ਚਲੋ ਖੈਰ, ਗੱਲ ਖਤਮ ਹੋ ਗਈ। ਆਪਾਂ ਜੇ ਲੋਕਾਂ ਨੂੰ ਅੱਛੀ ਨਹੀਂ ਲੱਗੀ, ਕਿਸਾਨਾਂ ਨੂੰ ਅੱਛੀ ਨਹੀਂ ਲੱਗੀ, ਲੋਕਾਂ ਨੂੰ ਅੱਛੀ ਨਹੀਂ ਲੱਗੀ, ਤੇ ਪੰਜਾਬ ਸਰਕਾਰ ਨੇ ਉਹ ਵਾਪਸ ਲੈ ਲਈ। ਔਰ ਅਸੀਂ ਇਹਦੇ ਨਾਲ ਬਿਲਕੁਲ ਸੀਐਮ ਸਾਹਿਬ ਦੇ ਨਾਲ ਅਸੀਂ ਕੀ ਕਹਿੰਦੇ ਹੁੰਦੇ ਕੰਧ ਬਣ ਕੇ ਖੜੇ ਆ ਕਿ ਉਹਨੇ ਜਿਹੜਾ ਵੀ ਫੈਸਲਾ ਕਰਦੇ, ਜੇ ਉਹਨਾਂ ਨੇ ਪਹਿਲਾਂ ਕੀਤਾ ਸੀ ਤਾਂ ਅਸੀਂ ਉਹਦੇ ਨਾਲ ਵੀ ਖੜੇ ਸੀ, ਕਿਉਂਕਿ ਉਹ ਇੱਕ ਲੰਬਾ ਆਮ ਲੋਕਾਂ ਨੂੰ ਸੰਬੰਧ ਦੇ ਵਿੱਚ ਉਹ ਫੈਸਲਾ ਕੀਤਾ ਸੀ ਕਿ ਆਮ ਲੋਕਾਂ ਨੂੰ, ਲੋਕ ਜਿਹੜੇ ਰੀਅਲ ਸਟੇਟ ਵਾਲਿਆਂ ਕੋਲੋਂ ਲੁੱਟ ਨਾ ਹੋਣ, ਉਹਨਾਂ ਦੀ ਲੁੱਟ ਖਸੁੱਟ ਨਾ ਹੋਵੇ, ਉਹਨਾਂ ਨੂੰ ਇੱਕ ਅੱਛਾ ਡਿਵੈਲਪ ਕੀਤਾ ਹੋਇਆ ਵਧੀਆ ਤਰੀਕੇ ਨਾਲ ਏਰੀਆ ਮਿਲੇ ਜਿਹਦੇ ਉੱਤੇ ਉਹਨਾਂ ਨੇ ਘਰ ਬਣਾਉਣੇ ਆ। ਔਰ ਜੇ ਹੁਣ ਉਹਨਾਂ ਨੇ ਡੀਨੋਟੀਫਾਈ ਕੀਤਾ ਤਾਂ ਉਹ ਵੀ ਫੈਸਲੇ ਦਾ ਵੀ ਅਸੀਂ ਸਵਾਗਤ ਕਰਦੇ ਹਾਂ ਕਿ ਉਹ ਆਪਣੇ ਲੋਕਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਨਾਰਾਜ਼ ਨਹੀਂ ਦੇਖਣਾ ਚਾਹੁੰਦੇ, ਨਿਰਾਸ਼ ਨਹੀਂ ਦੇਖਣਾ ਚਾਹੁੰਦੇ। ਔਰ ਜਿਹੜੀ ਕਿਸਾਨੀ ਵਾਸਤੇ ਜੋ ਹੁਣ ਤੱਕ ਮਾਨਯੋਗ ਸੀਐਮ ਸਾਹਿਬ ਨੇ ਕੀਤਾ, ਨਾ ਪਿੱਛੇ ਕੋਈ ਕਰ ਸਕਿਆ, ਨਾ ਕਿਸੇ ਦੀ ਸੋਚ ਸੀ। ਜੇ ਪੁਰਾਣੀਆਂ ਸਰਕਾਰਾਂ ਦੀ ਸੋਚ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੀ ਹੁੰਦੀ, ਜਿਹੜਾ ਅੱਜ ਅਸੀਂ ਦੁਹਾਈ ਪਾਉਂਦੇ ਹਾਂ ਕਿ ਅਸੀਂ 15 ਸਾਲਾਂ ਤੱਕ ਅਸੀਂ ਰਾਜਸਥਾਨ ਹੋ ਜਾਏਗਾ, 17 ਸਾਲਾਂ ਤੱਕ ਰਾਜਸਥਾਨ ਹੋ ਜਾਂਦਾ, ਕੀ ਗੱਲ ਇਹਨਾਂ ਸਰਕਾਰਾਂ ਨੂੰ ਨਜ਼ਰ ਨਹੀਂ ਸੀ ਆਉਂਦਾ ਕਿ ਇਹ ਜਿਹੜੇ ਖਾਲੇ ਬਣੇ ਸੀ ਤਕਸੀਮ ਦੇ ਵਿੱਚ, ਇਹ ਕੱਸੀਆਂ ਬਣੀਆਂ ਸੀ, ਇਹ ਨਹਿਰਾਂ ਬਣੀਆਂ ਸੀ ਜਾਂ ਨਵੀਆਂ ਨਹਿਰਾਂ ਦੀ ਜ਼ਰੂਰਤ ਇਹਨਾਂ ਨੂੰ ਦਿਸਦੇ ਨਹੀਂ ਸੀ? ਕਿਉਂ ਨਹੀਂ ਦੇਖੇ ਗਏ? ਇਹ ਚੀਜ਼ਾਂ ਜਿਹੜੀਆਂ ਇਹ ਬਹੁਤ ਦੂਰ ਤੱਕ ਮਾਰ ਕਰਨ ਵਾਲੀਆਂ, ਇਹ ਗੱਲਾਂ ਪੰਜਾਬੀਆਂ ਨੂੰ ਜ਼ਿਹਨ ਦੇ ਵਿੱਚ ਬਿਠਾਉਣੀਆਂ ਚਾਹੁੰਦੀਆਂ ਕਿ ਜੇ ਪਿਛਲੇ 3 ਸਾਲ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਨੇ 65% ਲੋਕਾਂ ਤੱਕ ਨਹਿਰੀ ਪਾਣੀ ਪਹੁੰਚਾ ਦਿੱਤਾ, ਇਹਨਾਂ ਦੇ ਕੋਲੋਂ ਪਿਛਲੇ 70 78 ਸਾਲਾਂ ਦੇ ਵਿੱਚ ਇਹ ਕੰਮ ਕਿਉਂ ਨਹੀਂ ਹੋਇਆ? ਜੇ ਨਹੀਂ ਹੋਇਆ, ਇਹਦੇ ਪਿੱਛੇ ਕੀ ਇਹਨਾਂ ਦੀ ਰਣਨੀਤੀ ਸੀ? ਕੀ ਇਹ ਚਾਹੁੰਦੇ ਸੀ? ਕੀ ਇਹਨਾਂ ਦੇ ਕੋਲ ਵਿਜ਼ਨ ਹੈ ਨਹੀਂ? ਕੀ ਇਹਨਾਂ ਲੋਕਾਂ ਦੇ ਕੋਲ ਇੰਨਾ ਦਿਮਾਗ ਹੀ ਹੈ ਨਹੀਂ ਕਿ ਵੀ ਇਹਨਾਂ ਨੇ ਕਿਹੜੀ ਚੀਜ਼ ਸਾਡੇ ਵਾਸਤੇ ਸਾਂਭ ਕੇ ਰੱਖਣੀ ਆ? ਸਾਡੇ ਵਾਸਤੇ ਸਾਂਭ ਕੇ ਰੱਖਣ ਲਈ ਇਨਵਾਇਰਮੈਂਟ ਆ, ਸਾਡੇ ਕੋਲ ਆਪਣੀਆਂ ਪੁਸ਼ਤਾਂ, ਅਗਲੀਆਂ ਪੁਸ਼ਤਾਂ ਲਈ ਸਾਂਭ ਕੇ ਰੱਖਣ ਵਾਸਤੇ ਧਰਤੀ ਹੇਠਲਾ ਪਾਣੀ ਆ।
ਜਿਹੜਾ ਲਗਾਤਾਰ ਸਾਂਭਿਆ ਜਾ ਰਿਹਾ। ਔਰ ਦੂਸਰਾ, ਨਾਲ ਦੀ ਨਾਲ ਕਿਸਾਨੀ ਲਈ ਪਾਣੀ ਦੇ ਨਾਲ ਲਾਈਟ ਜਿਹੜੀ ਦਿੱਤੀ ਆ, ਜਿਹੜਾ ਮਤਲਬ ਕਿਸਾਨਾਂ ਨੂੰ ਦੀ ਆਮਦਨ ਜਿਹੜੀ ਬੀਜੇਪੀ ਤੇ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਚੁੱਕੀ, ਤੇ ਇਹਨਾਂ ਨੇ ਜਿਹੜੇ ਕਾਂਗਰਸੀ ਆ, ਇਹਨਾਂ ਨੇ ਵੀ ਕਿਸਾਨਾਂ ਨੂੰ ਖੁਦਕੁਸ਼ੀਆਂ ਦੇ ਮੂੰਹ ਦੇ ਵਿੱਚ ਪਾ ਦਿੱਤਾ। ਹਰ ਰੋਜ਼ ਖੁਦਕੁਸ਼ੀਆਂ ਅਖਬਾਰਾਂ ਦਾ ਹਿੱਸਾ ਬਣਦੀਆਂ ਸੀ। ਫਸਟ ਪੇਜ ਦੇ ਉੱਤੇ ਕਿਸਾਨਾਂ ਦੀ ਖੁਦਕੁਸ਼ੀ ਹੋਈ ਸੀ। ਪਿਛਲੇ 3.5 ਸਾਲਾਂ ਦੇ ਵਿੱਚ ਤੁਸੀਂ ਖੁਦਕੁਸ਼ੀ ਦੇਖੀ ਹੈ ਕਿਸਾਨਾਂ ਦੀ? ਇਹ ਚੀਜ਼ ਨੋਟ ਕਰਨ ਵਾਲੀ ਨਹੀਂ ਹੈ? ਇਹ ਨਹੀਂ ਨਜ਼ਰ ਆਉਂਦੀ ਕਿਸੇ ਨੂੰ ਕਿ ਬਈ ਡੇਲੀ ਖੁਦਕੁਸ਼ੀਆਂ ਜਿਹੜੀਆਂ ਹੁੰਦੀਆਂ ਸੀ ਪਿਛਲੇ 3.5 ਸਾਲ ਦੇ ਵਿੱਚ, ਕੋਈ ਗਿਣਤਾ ਬਹੁਤ, ਮਤਲਬ ਕੋਈ ਨਿੱਜੀ ਖੁਦਕੁਸ਼ੀ ਹੋ ਗਈ ਕਿਸੇ ਦੀ, ਕੋਈ ਨਿੱਜੀ ਕਾਰਨ ਹੋ ਗਿਆ ਖੁਦਕੁਸ਼ੀ, ਇਹ ਛੋਟੀ ਗੱਲ ਲੱਗਦੀ ਆ ਕਿ ਕਿਸਾਨ ਸਾਡੇ ਜਿਹੜੇ ਉਹਨਾਂ ਦੀਆਂ ਜਾਨਾਂ ਬਚੀਆਂ, ਸੜਕ ਸੁਰੱਖਿਆ ਫੋਰਸ ਤੋਂ ਬਚਾਈਆਂ ਹੀ ਬਚਾਈਆਂ, ਕਿਸਾਨਾਂ ਦੀਆਂ ਜਾਨਾਂ ਬਚਾਈਆਂ। ਕਿਵੇਂ ਬਚੀਆਂ? ਉਹਨਾਂ ਦੀ ਆਮਦਨ 'ਚ ਵਾਧਾ ਹੋਇਆ, ਉਹਨਾਂ ਨੂੰ ਨਹਿਰੀ ਪਾਣੀ ਮਿਲਿਆ, ਜਿਹਦੇ ਵਿੱਚ ਉਹਨਾਂ ਦੀਆਂ ਖਾਦਾਂ ਘਟੀਆਂ। ਉਹ ਜਿਹੜੇ ਰੋਜ਼ ਜ਼ਿਮੀਂਦਾਰ ਜਿਹੜੇ ਸੀ 10, 15, 20 ਹਜ਼ਾਰ ਰੁਪਏ ਦਾ ਡੇਲੀ ਡੀਜ਼ਲ ਬਾਲਦੇ ਸੀ ਜਦੋਂ ਉਹ ਝੋਨਾ ਬੀਜਦੇ ਸੀ ਜਾਂ ਕਣਕ ਬੀਜਦੇ ਸੀ ਜਾਂ ਪਨੀਰੀ ਲਾਉਣੀ ਹੁੰਦੀ ਸੀ, ਜਿਹੜੇ ਰਾਤਾਂ ਨੂੰ ਉੱਠ ਉੱਠ ਕੇ ਪਾਣੀ ਲਾਉਂਦੇ ਸੀ, ਉਹ ਸਾਰੀਆਂ ਸਹੂਲਤਾਂ ਕਿਸਾਨ ਨੂੰ ਇੱਕ ਬੱਚੇ ਵਾਂਗ, ਜਿਵੇਂ ਇੱਕ ਬੱਚੇ ਨੂੰ ਫੀਡ ਕਰੀਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਆਪਣੇ ਦੇਸ਼ ਤੇ ਆਪਣੇ ਪੰਜਾਬ ਦੇ ਕਿਸਾਨ ਨੂੰ ਇੱਕ ਬੱਚੇ ਵਾਂਗੂ ਫੀਡ ਕਰਕੇ ਇੱਥੇ ਤੱਕ ਲੈ ਕੇ ਆਇਆ ਔਰ ਉਹਨਾਂ ਨੂੰ ਆਪਣੇ ਖੁਦਕੁਸ਼ੀਆਂ ਦੇ ਮੂੰਹ ਦੇ ਵਿੱਚੋਂ ਕੱਢਿਆ।
ਜੀ ਇੰਦਰਜੀਤ ਜੀ, ਪਰ ਇੱਥੋਂ ਤੱਕ ਜਿੱਥੋਂ ਤੱਕ ਗੱਲ ਕਰੀਏ, ਇਹ ਵੀ ਗੱਲ ਚੱਲੀ ਹੈ ਕਿ ਜਿੱਦਾਂ ਉਹਨਾਂ ਨੇ ਪੁਰਾਣੇ ਕਈ ਗੱਲਾਂ ਕੀਤੀ ਕਿ ਪੁਰਾਣੀ ਸਰਕਾਰਾਂ ਦੇ ਵਿੱਚ ਵੀ ਜਦੋਂ ਐਕਵਾਇਰ ਕੀਤੀਆਂ ਗਈਆਂ ਜਾਂ ਕੋਈ ਕਾਲੋਨੀਆਂ ਐਵੇਂ ਦੇ ਬਣਾ ਕੇ ਦੇਣ ਦੀ, ਰੈਗੂਲਾਈਜ਼ ਜਿਹੜੀਆਂ ਰੈਕਗਨਾਈਜ਼ਡ ਐਂਡ ਰੈਗੂਲਾਈਜ਼ਡ ਜਿਹੜੀਆਂ ਕਾਲੋਨੀਜ਼ ਨੇ, ਉਹਨਾਂ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਤੇ ਉਸ ਦੇ ਵਿੱਚ ਵੀ ਕਹਿੰਦੇ ਕਈ ਉਹਨਾਂ ਨੇ ਐਸੀਆਂ ਮਤਲਬ ਪਿੱਛੇ ਬਹੁਤ ਸਾਰੀਆਂ ਵੀਡੀਓਜ਼ ਵੀ ਤੁਸੀਂ ਦੇਖੀ ਹੋਣੀ, ਲੋਕਾਂ ਦੁਆਰਾ ਕੱਢੀਆਂ ਗਈਆਂ ਚੀਜ਼ਾਂ, ਕਹਿੰਦੇ ਜੀ ਉਹ ਦੇਖੋ ਜੀ, ਚਾਹੇ ਨਿਊ ਚੰਡੀਗੜ੍ਹ ਦੀ ਗੱਲ ਕਰ ਲਓ, ਚਾਹੇ ਹੋਰ ਪਾਸਿਆਂ ਦੀ ਗੱਲ ਕਰ ਲਓ, ਉਹੀ ਅਜੇ ਉੱਥੇ ਦੇ ਉੱਥੇ ਖੜੀਆਂ। 82 ਸੈਕਟਰਾਂ ਦੀ, ਹੋਰ ਬਹੁਤ ਸਾਰੇ ਸੈਕਟਰਾਂ ਦੀ ਅੱਗੇ ਉਹਨਾਂ ਨੇ ਗੱਲਾਂ ਕੀਤੀਆਂ ਕਿ ਉੱਥੇ ਹਜੇ ਵੀ ਪਲਾਟ ਹੋਏ ਨੇ, ਕੋਈ ਡਿਵੈਲਪਮੈਂਟ ਨਹੀਂ, ਰੋਡਸ ਨਹੀਂ, ਕਿਸੇ ਤਰੀਕੇ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ, ਤੇ ਐਡਾ ਵੱਡਾ ਰਕਬਾ ਲੈ ਕੇ ਕਿੰਨੀ ਕੁ ਡਿਵੈਲਪਮੈਂਟ ਜਿਹੜੀ ਹੈ ਔਰ ਕਦੋਂ ਨੂੰ ਹੁੰਦੀ? ਕਿਉਂਕਿ ਸਾਲ ਤਾਂ ਸਵਾ ਸਾਲ ਤਾਂ ਸਾਰਾ ਸਰਕਾਰ ਦਾ ਰਹਿ ਗਿਆ, ਤਾਂ ਫਿਰ ਕਿਵੇਂ ਪੂਰਾ ਹੁੰਦਾ?
ਨਹੀਂ, ਦੇਖੋ, ਅਸੀਂ ਸਵਾ ਸਾਲ ਲੈ ਕੇ ਨਹੀਂ ਚੱਲਦੇ, ਅਸੀਂ ਤਾਂ ਅਗਲਾ ਲੰਬਾ ਸਮਾਂ ਲੈ ਕੇ ਚੱਲ ਰਹੇ ਹਾਂ। ਇੱਕ ਦਿਨ ਦੇ ਵਿੱਚ ਕਲੋਨੀਆਂ ਡਿਵੈਲਪ ਨਹੀਂ ਸੀ ਹੋਣੀਆਂ। ਜਿਹੜੀਆਂ ਪਹਿਲੀਆਂ ਕਲੋਨੀਆਂ ਲੋਕਾਂ ਨੇ ਕੱਟ ਰੱਖੀਆਂ, ਜਿਹੜੀਆਂ ਸਰਕਾਰ ਨੇ ਬੇਤਹਾਸ਼ਾ ਕਲੋਨੀਆਂ ਅਪਰੂਵ ਕੀਤੀਆਂ ਔਰ ਕੁਛ ਜਿਹੜੇ ਆ ਇਹਨਾਂ ਦੇ ਪੁਸ਼ਤ ਪਨਾਹੀ ਵਾਲੇ ਜਿਹੜੇ ਗੈਰ ਕਾਨੂੰਨੀਆਂ ਜਿਹੜੀਆਂ ਇਹਨਾਂ ਨੇ ਬਣਾ ਰੱਖੀਆਂ, ਕੋਈ ਬਹੁਤ ਸਾਰੇ ਐਸੇ ਏਰੀਏ ਆ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਨਹੀਂ ਚੁਣਿਆ ਗਿਆ ਕਿ ਇੱਥੇ ਆਬਾਦੀ ਆਏਗੀ। ਉਹਨਾਂ ਨੇ ਮੌਕੇ ਤੇ ਜੋ ਉਹਨਾਂ ਨੂੰ ਉਹਦੇ ਵਿੱਚੋਂ ਨਿਕਲ ਸਕਦਾ ਸੀ ਕਲੋਨੀ ਕੱਟਣ ਵਾਸਤੇ, ਉਹਦੇ ਪੈਸੇ ਹਥਿਆ ਲਏ। ਉਹ ਜ਼ਮੀਨ ਬੇਕਾਰ ਪਈ ਆ, ਕਿਵੇਂ ਪਈ ਆ, ਕਿਸੇ ਨੂੰ ਕੋਈ ਪਰਵਾਹ ਨਹੀਂ ਹੈ। ਔਰ ਮੈਂ ਕੁੱਲ ਮਿਲਾ ਕੇ ਮੇਰਾ ਤਾਂ ਸਿਰਫ ਇਹੀ ਆ ਕਿ ਜਿਹੜੀ ਜਿਹੜੀ ਲੈਂਡ ਪੂਲਿੰਗ ਸਕੀਮ ਲੈ ਕੇ ਆਂਦੀ ਸੀ, ਲੋਕਾਂ ਨੂੰ ਪਸੰਦ ਨਹੀਂ ਆਈ, ਮਾਨਯੋਗ ਸੀਐਮ ਸਾਹਿਬ ਨੇ ਵਾਪਸ ਲੈ ਲਈ, ਗੱਲ ਖਤਮ।
ਜਿਹੜੇ ਖੇਤੀ ਦੀ ਤੁਸੀਂ ਗੱਲ ਕਰਦੇ ਹੋ, ਖੇਤੀ ਦੇ ਵਿੱਚ ਕੱਲੀ ਜਿਹੜੀ ਹੈਗੀ ਜ਼ਮੀਨ ਵਾਹੀ ਨਹੀਂ ਆਉਂਦੀ ਹੈਗੀ। ਉਹਦੇ ਵਿੱਚ ਖੇਤੀ ਦੇ ਵਿੱਚ ਉਹਦੇ ਬੜੇ ਯੂਨਿਟਸ ਨੇ, ਇਹਦਾ ਇੱਕ ਯੂਨਿਟ ਹੈਗਾ, ਉਹਦੇ ਚ ਪਸ਼ੂ ਪਾਲਣ ਵੀ ਹੈਗਾ, ਜਿਹੜਾ ਪਸ਼ੂ ਧਨ ਹੈਗਾ ਜਿਹਨੂੰ ਆਪਾਂ ਕਹਿੰਦੇ ਆ। ਉਹਦੇ ਬਾਅਦ ਫਿਰ ਉਹਦੇ ਨਾਲ ਨਾਲ ਹੋਰ ਵੀ ਕਾਫੀ ਸਾਰੀਆਂ ਚੀਜ਼ਾਂ ਨੇ, ਜਿੱਦਾਂ ਜੰਗਲਾਂ ਦਾ ਵੀ ਇੱਕ ਆਪਣਾ, ਪਾਣੀ ਦਾ ਵੀ ਇੱਕ ਆਪਣਾ, ਸਾਰਾ ਹਰ ਇੱਕ ਚੀਜ਼ ਉਹਦੇ ਵਿੱਚ ਆ ਜਾਂਦੀ ਹੈ। ਦੋ ਤਿੰਨ ਚੀਜ਼ਾਂ ਨੂੰ ਮਿਲਾ ਕੇ ਜਿਹੜਾ ਬਣਦੀ ਹੈਗੀ ਹੈ ਖੇਤੀ, ਉਹਦੇ 'ਚ ਚਾਹੇ ਤੁਸੀਂ ਪੂਲਸ ਦੇ ਵਿੱਚ ਮੱਛੀ ਪਾਲਣ ਹੋਵੇ, ਮੁਰਗੀ ਪਾਲਣ, ਪੋਲਟਰੀ ਹੋਵੇ, ਸਾਰਾ ਕੁਝ ਹੈ। ਤੇ ਤੁਹਾਨੂੰ ਲੱਗਦਾ ਹੈ ਵੀ ਆਹ ਸਾਰੀਆਂ ਦੇ ਸਾਰੀਆਂ ਜਿਹੜੀਆਂ ਕਿ ਬਿਲਕੁਲ ਜ਼ਮੀਨੀ ਪੱਧਰ ਤੇ ਪੰਜਾਬ ਦਾ ਇੱਕ ਕਲਚਰ ਵੀ ਰਹਿ ਚੁੱਕਿਆ ਹੈ ਔਰ ਉਹ ਜੇ ਇਸ ਤਰੀਕੇ ਦੇ ਨਾਲ ਇੰਨੀ ਤੇਜ਼ੀ ਨਾਲ ਅਰਬਨਾਈਜੇਸ਼ਨ ਦੀ ਜੇ ਗੱਲ ਸੋਚੀ ਜਾਵੇ ਤਾਂ ਫਿਰ ਸਾਨੂੰ ਜਿੱਦਾਂ ਹੁਣ ਅਸੀਂ ਦਿੰਦੇ ਆ ਆਪਣੇ ਨੈਸ਼ਨਲ ਫੂਡ ਬਾਉਲ ਅਸੀਂ ਕਹਾਣੇ ਹੈਗੇ ਆ ਪੰਜਾਬ, ਸਾਨੂੰ ਮੰਗਾਉਣੇ ਪੈਂਦੇ ਬਾਹਰੋਂ ਜਿਹੜਾ ਖਾਣ ਪੀਣ ਦੀਆਂ ਚੀਜ਼ਾਂ, ਕਿਉਂਕਿ ਰਕਬਾ ਜਿਹੜਾ ਉਸ ਹਿਸਾਬ ਦੇ ਨਾਲ ਜੇ ਅਰਬਨਾਈਜ਼ ਹੋਈ ਜਾਏਗਾ ਤਾਂ।
ਦੇਖੋ, ਇਹ ਅੰਕੜਿਆਂ ਦੀ ਖੇਡ ਆ। ਕਿਸੇ ਵੇਲੇ ਤੁਸੀਂ ਅੰਕੜੇ ਕੱਢੋਗੇ ਤੇ ਲੱਖਾਂ ਏਕੜ ਜ਼ਮੀਨ ਅਜੇ ਵੀ ਪੰਜਾਬ ਦੀ ਜਿਹੜੀ ਉਹ ਬੇਆਬਾਦ ਪਈ ਆ, ਲੱਖਾਂ ਏਕੜ ਜ਼ਮੀਨ ਪੰਚਾਇਤ ਦੀ ਬੇਆਬਾਦ ਪਈ ਆ। ਇਹ ਵੱਧ ਜਿਹੜੀ ਜ਼ਰੂਰਤ ਤੋਂ ਵੱਧ ਕਦੀ ਵੀ ਨਹੀਂ ਯੂਜ਼ ਹੋਣੀ। ਖੇਤ ਸਾਡੀ ਜ਼ਰੂਰਤ, ਸਾਡਾ ਪੰਜਾਬ ਜਿਹੜੀ ਆ ਫੂਡ ਬਾਲ ਆ, ਔਰ ਇਹ ਫੂਡ ਜਿਹੜਾ ਇਹ ਪੈਦਾ ਹੁੰਦਾ ਹੀ ਰਹਿਣਾ। ਬਹੁਤ ਸਾਰੀਆਂ ਜ਼ਮੀਨਾਂ ਹਜੇ ਵੀ ਜਿਹੜੀਆਂ ਸਾਡੀਆਂ ਡਿਵੈਲਪ ਕਰਨ ਵਾਲੀਆਂ ਪਈਆਂ ਨੇ, ਔਰ ਇਹ ਜ਼ਮੀਨਾਂ ਹੁਣ ਰੁਕਣੀਆਂ ਥੋੜ੍ਹੀ ਆ। ਅਸੀਂ ਮੰਨ ਲਓ ਅਸੀਂ ਲੈਂਡ ਪੂਲਿੰਗ ਸਕੀਮ ਵਾਪਸ ਲੈ ਲਈ, ਤੁਹਾਨੂੰ ਕੀ ਲੱਗਦਾ ਕਲੋਨੀਆਂ ਕੱਟ ਹੋਣੀਆਂ ਬੰਦ ਹੋ ਜਾਣੀਆਂ? ਇਹ ਲਗਾਤਾਰ ਚੱਲਣਗੀਆਂ। ਜਿਨ੍ਹਾਂ ਨੇ ਘਰ ਬਣਾਉਣਾ, ਜਿਨ੍ਹਾਂ ਦੀ ਜ਼ਰੂਰਤ ਹੈ, ਉਹਨਾਂ ਨੇ ਬਣਾਉਣਾ, ਉਹਨਾਂ ਨੂੰ ਜ਼ਮੀਨ ਚਾਹੀਦੀ ਆ। ਉਹ ਜੇ ਸਰਕਾਰ ਨਹੀਂ ਕਰੂਗੀ ਤਾਂ ਪ੍ਰਾਈਵੇਟ ਆਪਣੇ ਮਨਮਰਜ਼ੀਆਂ ਦੇ ਨਾਲ ਉਹਨਾਂ ਨੂੰ ਮਨਮਰਜ਼ੀ ਦੇ ਰੇਟ ਲਾ ਕੇ ਉਹਨਾਂ ਨੂੰ ਜ਼ਮੀਨਾਂ ਦੇਣਗੇ। ਔਰ ਸਰਕਾਰ ਬਣਦਿਆਂ ਸਾਰ ਤੁਸੀਂ ਖੇਤੀਬਾੜੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਵੱਖ-ਵੱਖ ਮੱਛੀ ਫਾਰਮ ਸ਼ੁਰੂ ਕੀਤੇ ਸੀ, ਵੱਡੀਆਂ ਸਬਸਿਡੀਆਂ ਦਿੱਤੀਆਂ ਸੀ, ਬਹੁਤ ਸਾਰੇ ਮੱਛੀ ਫਾਰਮ ਇੱਥੇ ਮਾਲਵੇ ਦੇ ਵਿੱਚ ਆਪਣੇ ਵੱਡੇ ਬਣੇ ਹੋਏ ਆ। ਔਰ ਡੇਅਰੀ ਵਾਸਤੇ ਸਰਕਾਰ ਨੇ 4 ਕਰੋੜ ਤੱਕ ਦਾ ਲੋਨ ਜਿਹੜਾ ਸਰਕਾਰ ਦੇ ਰਹੀ ਹੈ, ਜਿਹਦੇ ਵਿੱਚ 50% ਸਬਸਿਡੀ ਆ, ਔਰ ਹਰ ਇੱਕ ਕਿੱਤੇ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ। ਇਹ ਪੰਜਾਬ ਸਰਕਾਰ ਇਹ ਪਹਿਲੀ ਆ ਜਿਹਨੇ ਇਦਾਂ ਜ਼ਮੀਨ ਲੈਵਲ ਤੋਂ ਲੈ ਕੇ ਉਠਾ ਕੇ ਹਰ ਇੱਕ ਚੀਜ਼ ਨੂੰ, ਚਾਹੇ ਉਹ ਛੋਟਾ ਬਿਜ਼ਨਸ ਹੈ, ਚਾਹੇ ਉਹ ਵੱਡਾ ਬਿਜ਼ਨਸ ਹੈ, ਚਾਹੇ ਉਹ ਖੇਤੀਬਾੜੀ ਹੈ, ਚਾਹੇ ਉਹ ਜੰਗਲਾਤ ਹੈ, ਜੰਗਲਾਤ ਵਾਸਤੇ ਲੱਖਾਂ ਦੀ ਗਿਣਤੀ ਦੇ ਵਿੱਚ ਪਲਾਂਟੇਸ਼ਨ ਕੀਤੀ ਜਾ ਰਹੀ ਹੈ। ਅਸੀਂ ਖੁਦ ਵੀ ਕਰ ਰਹੇ ਹਾਂ, ਸਾਡੇ ਹਲਕਿਆਂ 'ਚ ਵੀ ਹੋ ਰਹੀ, ਜੰਗਲਾਤ ਮਹਿਕਮਾ ਖੁਦ ਵੀ ਲੱਗਿਆ ਹੋਇਆ, ਹਰ ਇੱਕ ਚੀਜ਼ ਦੇ ਉੱਤੇ ਕੰਮ ਕੀਤਾ ਜਾ ਰਿਹਾ ਔਰ ਇਹ ਇਦਾਂ ਹੀ ਚੱਲਦਾ ਰਹੇਗਾ।
ਬਹੁਤ ਬਹੁਤ ਧੰਨਵਾਦ।
Thank you ਜੀ।
ਇਹ ਸਾਡੇ ਨਾਲ ਸੀਗੇ ਇੰਦਰਜੀਤ ਕੌਰ ਮਾਨ, ਜਿਹੜੇ ਕਿ ਐਮਐਲਏ ਨੇ, ਵਿਧਾਇਕ ਨੇ। ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਜੀ, ਖਾਸ ਤੌਰ ਤੇ ਅਸੀਂ ਉਹਨਾਂ ਨਾਲ ਗੱਲਬਾਤ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕੀਤੀ ਹੈ, ਜਿਸ ਨੂੰ ਕਿਹਾ ਕਿ ਉਹਨਾਂ ਨੇ ਕਿਹਾ ਕਿ ਇਹ ਚੀਜ਼ਾਂ ਰੁਕਣੀਆਂ ਨਹੀਂ ਹੈਗੀਆਂ। ਸਰਕਾਰ ਜਿਹੜੀ ਹੈ ਉਹ ਤਾਂ ਰੈਗੂਲਰਾਈਜ਼ ਤਰੀਕੇ ਦੇ ਨਾਲ ਕਾਲੋਨੀਆਂ ਜਾਂ ਘਰ ਮਕਾਨ ਬਣਾ ਕੇ ਦੇਣ ਦੀ ਤਜਵੀਜ਼ ਲੈ ਕੇ ਆਈ ਸੀ। ਜਿੱਥੋਂ ਤੱਕ ਗੱਲ ਕੀਤੀ ਜਾਏ ਤਾਂ ਇਦਾਂ ਦੀਆਂ ਚੀਜ਼ਾਂ ਰੁਕਦੀਆਂ ਨਹੀਂ ਹੁੰਦੀਆਂ, ਕਿਉਂਕਿ ਹਜੇ ਵੀ ਬਹੁਤ ਸਾਰੀ ਜ਼ਮੀਨ ਐਸੀ ਹੈਗੀ ਹੈ ਜਿੱਥੇ ਆਬਾਦੀ ਨਹੀਂ ਹੈ, ਗੈਰ ਆਬਾਦੀ ਵਾਲੀ ਜ਼ਮੀਨ ਹੈਗੀ ਹੈ, ਤੇ ਉਸ ਤੇ ਲਗਾਤਾਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੇ ਸਰਕਾਰ ਨਹੀਂ ਉਹਨੂੰ ਰੈਗੂਲਰਾਈਜ਼ ਤਰੀਕੇ ਦੇ ਨਾਲ ਲੈ ਕੇ ਆਏਗੀ, ਜਿਵੇਂ ਪਹਿਲੇ ਧੱਕੇ ਨਾਲ ਬਣਾ ਲਿੱਤੀਆਂ ਜਾਂਦੀਆਂ ਸੀਗੀਆਂ ਅਨਆਥੋਰਾਈਜ਼ਡ ਕਾਲੋਨੀਜ਼, ਐਸੇ ਤਰੀਕੇ ਦੇ ਨਾਲ ਅੱਗੇ ਵੀ ਇੱਦਾਂ ਚੱਲਦਾ ਰਹਿਣਾ ਤੇ ਜਿਹੜੇ ਪ੍ਰਾਈਵੇਟ ਪਲੇਅਰਸ ਨੇ ਉਹ ਫਿਰ ਤੋਂ ਤਗੜੇ ਹੁੰਦੇ ਇੱਥੇ ਨਜ਼ਰ ਆ ਸਕਦੇ ਆ। ਉਹ ਕਹਿੰਦੇ ਸ਼ਾਇਦ ਕਿਸਾਨਾਂ ਨੂੰ ਕਿਤੇ ਨਾ ਕਿਤੇ ਸਮਝ ਨਹੀਂ ਚੀਜ਼ ਦੀ ਆਈ, ਪਰ ਕਿਸਾਨਾਂ ਦਾ ਇਹੀ ਕਹਿਣਾ ਸੀਗਾ ਕਿ ਸਾਡਾ ਬਹੁਤ ਨੁਕਸਾਨ ਹੋ ਰਿਹਾ, ਸਾਡੇ ਪੱਲੇ ਕੁਝ ਨਹੀਂ ਪੈਣਾ ਜੇ ਸਾਡੀ ਜ਼ਮੀਨ ਚਲੇਗੀ, ਅਸੀਂ ਜ਼ਮੀਨ ਆਪਣੀ ਬਿਲਕੁਲ ਨਹੀਂ ਦੇਵਾਂਗੇ। ਇਸ ਕਰਕੇ ਜਿਹੜਾ ਸਰਕਾਰ ਨੇ ਆਪਣੀ ਜ਼ਮੀਨ ਜਿਹੜੀ ਉਹ ਉਹਨਾਂ ਨੇ ਲੈਂਡ ਪੂਲਿੰਗ ਸਕੀਮ ਲੈ ਕੇ ਆਏ ਸੀਗੇ, ਉਸ ਨੂੰ ਵਾਪਸ ਲਿਆ। ਪਰ ਵਿਧਾਇਕਾਂ ਦਾ ਕਹਿਣਾ ਹੈ ਕਿ ਇਹ ਚੀਜ਼ਾਂ ਕਦੀ ਵੀ ਰੁਕਦੀਆਂ ਨਹੀਂ ਹੁੰਦੀਆਂ, ਪਰ ਠੀਕ ਹੈ, ਕਿਉਂਕਿ ਘਰ ਦੇ ਵਿੱਚ ਉਹ ਵੀ ਸਾਡੇ ਪਰਿਵਾਰ ਦਾ ਹਿੱਸਾ ਨੇ, ਜੇ ਉਹਨਾਂ ਨੂੰ ਉਹ ਚੀਜ਼ ਨਹੀਂ ਚੰਗੀ ਲੱਗੀ ਤੇ ਅਸੀਂ ਉਸ ਨੂੰ ਮੰਨ ਲਿਆ ਔਰ ਵਾਪਸ ਲੈ ਲਈ, ਕਿਉਂਕਿ ਜ਼ਬਰਨ ਪਰਿਵਾਰ ਦੇ ਵਿੱਚ ਨਹੀਂ ਗੱਲਬਾਤ ਚੱਲਦੀ। ਇਹੀ ਉਹਨਾਂ ਦਾ ਜਿਹੜਾ ਸੀਗਾ ਕਹਿਣ ਦਾ ਲੱਬੋ ਲਬਾਬ ਸੀਗਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।